ਮੰਨ ਲਓ ਵੀ ਧਰਤੀ ਤੇ ਰੱਬ ਆਇਆ ਵਾ ਸੀਗਾ, ਜਾਣੀ ਦੀਪ ਸਿੱਧੂ ਵੀ ਤੇ ਬਾਈ ਸਿੱਧੂ ਵੀ ਦੋਨੇ, ਠੀਕ ਹੈ।
ਪਰ ਲੋਕਾਂ ਨੇ ਬਾਬਾ ਉਸ ਟਾਈਮ ਕਦਰ ਨਹੀਂ ਕਰੀ ਯਾਰ।
ਬਾਬਾ ਜੀ, ਕਦਰ ਤਾਂ ਗੁਰੂ ਨਾਨਕ ਦੇਵ ਜੀ ਦੀ ਨਹੀਂ ਹੋਈ ਸੀ
ਹੂੰ
ਜਦੋਂ ਧਰਤੀ ਤੇ ਸੀ। ਗੁਰੂ ਨਾਨਕ ਦੇਵ ਜੀ ਨੇ ਉਹ ਕਿਹਾ ਸੀ ਨਾ, ਜਦੋਂ ਉਹਨਾਂ ਦੇ ਵੀ ਡਲੇ ਵੱਜੇ ਸੀ।
ਹੂੰ
ਇਸ ਕਰਕੇ ਜਿਹੜਾ ਕੋਈ ਪੀਰ ਪੈਗੰਬਰ ਆਉਂਦਾ ਨਾ, ਕੋਈ ਦੇਵੀ ਦੇਵਤਾ, ਕੋਈ ਰੂਹ ਆਉਂਦੀ ਹੈ, ਉਹਨਾਂ ਦੀ ਕਦਰ ਉਹਨਾਂ ਦੀ ਜਾਣ ਤੋਂ ਬਾਅਦ ਹੁੰਦੀ ਹੈ।
ਹੂੰ ਉਹ ਆਪਦੀ ਬਣਾ ਕੇ ਹੀ ਜਾਂਦਾ ਹਨਾ, ਬਾਅਦ ਹੁੰਦੀ ਆ, ਹਾਂ ਇਹ ਵੀ
ਉਹਨਾਂ ਨੂੰ ਬਾਅਦ ਚ ਪਛਾਣਿਆ ਜਾਂਦਾ ਕਿ ਇਹ ਬੰਦਾ ਕੌਣ ਹੈ, ਪਹਿਲਾਂ ਨਹੀਂ।
ਸਹੀ ਗੱਲ ਆ।
ਮੈਂ ਤਾਂ ਹੁਣ ਇੱਕ ਚੀਜ਼ ਸੋਚਦਾ, ਮੇਰੇ ਦਿਮਾਗ ਦਾ ਫੁਰਨਾ ਆਪ ਦਾ, ਠੀਕ ਹੈ, ਮੈਂ ਕਿਸੇ ਦੀ ਗੱਲ ਨਹੀਂ ਕਰਦਾ, ਮੈਂ ਕੋਈ ਕਹਿੰਦਾ ਜਾਣੀ ਮੈਂ ਕਹਿੰਦਾ ਵੀ ਉਸ ਟਾਈਮ ਚਮਕੀਲਾ ਹੋਇਆ,
ਹਾਂ ਹਾਂ ਹਾਂ
ਇੱਕ ਹੋਇਆ ਬਾਜਾਖਾਨਾ ਹਰਜੀਤ,
ਹਾਂ, ਉਹਦਾ ਨਾਮ ਹੈ।
ਚੋਟੀ ਦੇ ਖਿਡਾਰੀ ਸੀ, ਬੱਲੇ ਬੱਲੇ ਕਰਾ ਕੇ, ਕਿਉਂਕਿ ਜਿਹੜੇ ਲੈਜੈਂਡ ਹੁੰਦੇ ਆ ਇਹਨਾਂ ਦੀ ਉਮਰ ਨਹੀਂ ਹੁੰਦੀ, ਚੜ੍ਹਦੀ ਜਵਾਨੀ 'ਚ ਹੀ ਜਾਂਦੇ ਹੁੰਦੇ ਆ, ਠੀਕ ਹੈ।
ਹੂੰ, ਸਹੀ ਗੱਲ ਆ। ਹੂੰ,
ਫੇਰ ਹੁਣ ਦੇ ਯੁੱਗ ਦੇ ਵਿੱਚ ਜਾ ਕੇ ਹੋਇਆ ਸੰਦੀਪ ਨੰਗਲ ਅੰਬੀਆਂ।
ਅੰਬੀਆਂ ਵਾਲਾ, ਸਹੀ ਗੱਲ ਆ ਬਾਬਾ ਉਹਦਾ।
ਮੈਨੂੰ ਐਂ ਲੱਗਦਾ ਕਿ ਉਹ ਹਰਜੀਤ ਸੀ,
ਹੂੰ
ਉਨੀ ਉਮਰ 'ਚ ਹੀ ਉਹ ਚਲਿਆ ਗਿਆ।
ਹੂੰ,
ਫਿਰ ਸਿੱਧੂ ਮੂਸੇ ਵਾਲਾ ਚਮਕੀਲੇ ਦੀ ਉਮਰ 'ਚ ਹੀ ਉਹ ਚਲਿਆ ਗਿਆ।
ਸਹੀ ਗੱਲ। ਹੂੰ,
ਮੈਨੂੰ ਐਂ ਲੱਗਦਾ ਸੀ ਵੀ ਇਹ ਚਮਕੀਲਾ ਸੀ, ਉਹ ਬਾਜਾਖਾਨਾ ਹਰਜੀਤ ਸੀ, ਦੁਬਾਰਾ ਧਰਤੀ ਤੇ ਆਏ ਸੀ, ਦੁਬਾਰਾ ਫੇਰ ਚਲੇ ਗਏ।
ਹਾਂ ਬਾਬਾ ਸਹੀ ਆ, ਇਹ ਗੱਲ ਸਹੀ।
ਮੇਰਾ ਆਪ ਦੇ ਮਨ ਦਾ ਫੁਰਨਾ, ਜਾਣੀ ਮੈਨੂੰ ਗਲਤ ਨਾ ਕਿਹੋ, ਜਾਣੀ ਜਿਹੜੀ ਮੇਰੀ ਸੋਚ ਆ ਮੈਂ ਤੁਹਾਨੂੰ ਦੱਸਤੀ ਵੀ ਜਿਹੜਾ ਮੇਰਾ ਦਿਮਾਗ ਕੰਮ ਕਰਦਾ, ਕਿਉਂਕਿ ਉਮਰ ਤੋਂ ਪਹਿਲਾਂ ਜਾਣ ਵਾਲੇ ਲੈਜੈਂਡ ਹੀ ਹੁੰਦੇ ਆ ਤੇ ਜਿਨ੍ਹਾਂ ਨੂੰ ਦੁਨੀਆ ਯਾਦ ਕਰੇ, ਅਮਰ ਹੋ ਜਾਣ।
ਹਾਂ ਉਹ ਬਾਬਾ ਜਿੱਥੇ ਤੱਕ ਨਾ ਕਰ ਸਕਦੇ ਬਾਕੀ ਹਨਾ। ਕਿੱਡੇ ਕਿੱਡੇ ਨਾਮ ਬਾਬਾ, ਜੌਨ ਸੀਨਾ ਵਰਗੇ ਹੋਰ ਕਿੱਡੇ ਕਿੱਡੇ ਜਿਹੜੇ ਰੈਸਲਰ ਉਹ ਫੋਲੋ ਕਰੀ ਜਾਂਦੇ ਆ।
ਕਰਨਾ ਨਹੀਂ ਜਿਹਨੂੰ, ਮੇਰੀ ਗੱਲ ਸੁਣੋ, ਜਿਹਨੇ ਆਉਣ ਵਾਲਾ ਕੱਲ੍ਹ ਦੱਸਤਾ।
ਪਰ ਬਾਬਾ ਇੱਕ ਤੈਨੂੰ ਵੀ ਕਦੇ ਕਦੇ ਗੁੱਸਾ ਚੜ੍ਹਦਾ ਯਾਰ ਵੀ ਜਦੋਂ ਮਤਲਬ ਸਿੱਧੂ ਉਸ ਟਾਈਮ ਗਾਣੇ ਗਾਉਂਦਾ ਸੀ ਹਨਾ, ਵੀ ਉਹਨਾਂ ਦੇ ਘਰੇ ਲੋਕ ਵੈਸੇ ਚਾਹੇ ਗੁੱਸਾ ਹੀ ਕਰ ਜਾਣਾ ਆਪਣੇ ਲੋਕ, ਵੀ ਉਸ ਟਾਈਮ ਹਨਾ ਪਤਾ ਕੀ ਉਹਦੀ ਬਦਨਾਮੀ ਕਰਦੇ ਰਹੇ ਆ ਆਪਣੇ ਸਾਰੇ ਹੀ ਬੰਦੇ ਜਿਹੜੇ ਮਤਲਬ ਹਨਾ, ਆਪਣੇ ਜਾਂ ਸਿੱਖ ਜਥੇਬੰਦੀਆਂ ਵੀ ਸੀ ਬਾਬਾ ਉਹਦੇ ਵਿੱਚ ਹੈਗੀਆਂ ਸੀ, ਆਪਾਂ ਨਹੀਂ ਕਹਿੰਦੇ ਸੀਗੀਆਂ ਹਨਾ।
ਹਾਂ, ਬਹੁਤ ਬੰਦੇ ਸੀ, ਬਹੁਤ ਬੰਦੇ ਸੀ, ਹਾਂ ਹਾਂ, ਬਹੁਤ ਬੰਦੇ ਸੀ, ਬਹੁਤ ਬੰਦੇ ਮਾੜਾ ਕਹਿੰਦੇ ਸੀ ਬਾਈ।
ਹਾਂ ਹਾਂ ਹਾਂ
ਪਰ ਉਹੀ ਗੱਲ ਆ ਗਈ ਨਾ, ਡਲੇ ਉਸ ਬੇਰੀ ਨੂੰ ਵੱਜਦੇ ਆ ਜਿਹਦੇ ਬੇਰ ਮਿੱਠੇ ਆ, ਠੀਕ ਹੈ।
ਹਾਂ, ਇਹ ਵੀ ਗੱਲ ਸਹੀ ਹੈ ਤੇਰੀ।
ਜਿਹਦੇ ਬੇਰ ਕਾਣੇ ਆ, ਜਿਹਦੇ ਬੇਰ ਕੱਚੇ ਆ ਜਾਂ ਕੌੜੇ ਆ, ਉਹਨੂੰ ਨਹੀਂ ਕੋਈ ਡਲਾ ਮਾਰਦਾ ਬਾਈ, ਠੀਕ ਹੈ।
ਹੂੰ
ਉਹਨੂੰ ਹੀ ਵੱਜਦੇ ਆ ਜਿਹਦੇ ਬੇਰ ਮਿੱਠੇ ਆ। ਇਸ ਕਰਕੇ ਹਾਂ ਬਈ, ਕਿਉਂਕਿ ਉਹ ਰੂਹਾਂ ਸੀ, ਉਹਨਾਂ ਨੂੰ ਧੱਕੇ ਪੈਣੇ ਸੀ, ਪਰ ਉਹਨਾਂ ਨੇ ਪਰਵਾਹ ਨਹੀਂ ਕਰੀ।
ਹੁਣ ਬਾਬਾ ਖਜੂਰ, ਮੈਂ ਖਜੂਰ ਤੋੜਦੇ ਤੋੜਦੇ ਨੇ ਕੰਡੇ। ਸਹੀ ਗੱਲ ਆ।
ਸਿੱਧੂ ਨੇ ਕਰੀ ਪਰਵਾਹ ਕਿਸੇ ਦੀ?
ਹੂੰ,
ਬਿਲਕੁਲ ਨਹੀਂ ਕਰੀ, ਠੀਕ ਹੈ ਨਾ। ਇਸ ਕਰਕੇ ਇਹ ਨਹੀਂ ਹੁੰਦਾ ਤੇ ਆਪੋ ਆਪਣੇ ਗਿਆਨ ਦੇ ਫੁਰਨੇ ਆ, ਪਰ ਪਰਮਾਤਮਾ ਨੂੰ ਕਦੇ ਵੀ ਉਲਾਂਭਾ ਨਹੀਂ ਦੇਣਾ, ਠੀਕ ਹੈ ਜੀ। ਪਰਮਾਤਮਾ ਪਰਮਾਤਮਾ ਹੀ ਹੁੰਦਾ। ਦੀਨੇ ਪਿੰਡ ਵਿੱਚ ਇੱਕ ਮਹੰਤ ਰਹਿੰਦਾ ਸੀ ਤੇ ਉਹ ਵਿਚਾਰਿਆ ਉਦੋਂ ਤਾਂ ਹੁਣ ਉਹ ਵਿਚਰਦਾ ਸੀ ਆਮ ਜ਼ਿੰਦਗੀ ਬੰਦਿਆਂ ਵਾਲੀ, ਮੁੜ ਕੇ ਉਹਨੂੰ ਲੈ ਕੇ ਮਹੰਤ, ਤੇ ਉਹ ਫਿਰ ਕੱਪੜੇ ਪਾਉਣ ਲੱਗ ਗਿਆ ਜਨਾਨੀਆਂ ਵਾਲੇ ਵਿਚਾਰਾ।
ਅੱਛਾ ਜੀ। ਹੂੰ, ਅੱਛਾ। ਹੂੰ
ਤੇ ਬਹੁਤ ਟਾਈਮ ਬਾਅਦ ਆਇਆ ਤੇ ਮਿੰਟੂ ਨੂੰ ਕਹਿੰਦਾ ਵੀ ਮੈਨੂੰ ਬਰਨਾਲੇ ਛੱਡ ਕੇ ਆ, ਮਾਸਟਰ ਨੂੰ ਕਹਿਤਾ। ਮਿੰਟੂ ਚੱਲ ਗੱਡੀ ਲੈ ਕੇ ਨਾਲ ਚਲਿਆ ਗਿਆ। ਮਿੰਟੂ ਬੋਲਿਆ ਨਾ ਸਾਰੇ ਰਾਹ। ਜਦੋਂ ਪੱਖੋਂ ਕੈਂਚੀਆਂ ਟੱਪ ਕੇ ਕਹਿੰਦਾ, ਉਹ ਮਾਸਟਰ ਦਿਆ ਮੁੰਡਿਆ, ਕਹਿੰਦਾ ਤੂੰ ਬੋਲਦਾ ਹੀ ਨਹੀਂ, ਕੀ ਹੋ ਗਿਆ ਤੈਨੂੰ ਓਏ? ਕਹਿੰਦਾ ਪਤੰਦਰਾ ਮਾੜੀ ਮੋਟੀ ਕੋਈ ਗੱਲ ਕਰ। ਉਹ ਕਹਿੰਦਾ ਜੀ ਗੱਲ ਤਾਂ ਮੈਂ ਕਰਾਂ, ਮੈਨੂੰ ਸਮਝ ਨਹੀਂ ਆ ਰਹੀ। ਕਹਿੰਦਾ ਕਾਹਦੀ? ਕਹਿੰਦਾ ਹੁਣ ਮੈਂ ਤੈਨੂੰ ਤਾਇਆ ਕਹਾਂ ਕਿ ਭੂਆ ਕਹਾਂ ਯਾਰ? ਕਹਿੰਦਾ ਅੱਗੇ ਤੈਨੂੰ ਤਾਇਆ ਕਹਿੰਦੇ ਸੀ। ਕਹਿੰਦਾ ਮੈਨੂੰ ਬਾਬਾ ਹੀ ਕਹਿ ਲਾ। ਕਹਿੰਦਾ ਸਾਲਾ ਭੂਆ ਨਾ ਕਹੀਂ। ਕਹਿੰਦਾ ਮੈਨੂੰ ਸਮਝ ਨਹੀਂ ਆਉਂਦੀ, ਤੈਨੂੰ ਤਾਇਆ ਕਹਾਂ ਕਿ ਤੈਨੂੰ ਭੂਆ ਕਹਾਂ? ਕਹਿੰਦਾ ਮੈਂ ਤਾਂ ਆਏਂ ਉਲਝਿਆ ਪਿਆ। ਤੇ ਉਹ ਕਹਿੰਦਾ ਨਾ ਜਿਹੜਾ ਪੈਸਾ ਹੈ, ਪੈਸਾ ਬਾਬਾ ਚੰਗੇ ਚੰਗਿਆਂ ਨੂੰ ਅਕਲ ਦੇ ਦਿੰਦਾ, ਪੈਸਾ ਚੰਗੇ ਚੰਗਿਆਂ ਨੂੰ ਅਕਲ ਦੇ ਦਿੰਦਾ। ਕਹਿੰਦਾ ਕੋਈ ਬਜ਼ੁਰਗ ਸੀਗਾ, ਸਲਾਬਤਪੁਰੇ ਦੀ ਗੱਲ ਹੈ, ਇਹ ਸਹੀ ਰੀਅਲ ਗੱਲ ਹੈ। ਤੇ ਉਹਨੂੰ ਉਹਦਾ ਵਿਚਾਰੇ ਦਾ ਕੰਮ ਨਾ ਚੱਲੇ ਬਜ਼ੁਰਗ ਦਾ। ਉਹ ਕਹਿੰਦੇ ਬਜ਼ੁਰਗਾ ਰੇਹੜੀ ਲਾ ਲਾ। ਬਜ਼ੁਰਗ ਨੇ ਰੇਹੜੀ ਲਾ ਲਈ। ਜਿਹੜੇ ਬੰਦੇ ਨੇ ਰੇਹੜੀ ਲਵਾਈ ਤੇ ਉਹਦਾ ਕੰਮ ਚੱਲ ਗਿਆ, ਕੰਮ ਸੋਹਣਾ ਚੱਲ ਗਿਆ ਬਜ਼ੁਰਗ ਦਾ ਜਾਣੀ ਪੂਰਾ। ਤੇ ਜਦੋਂ ਕੰਮ ਚੱਲ ਗਿਆ ਤੇ ਉਹ ਕਹਿੰਦਾ ਇੱਕ ਦਿਨ ਉਹੀ ਬੰਦਾ ਆ ਕੇ ਕਹਿੰਦਾ, ਹਾਂ ਵੀ ਬਜ਼ੁਰਗਾ, ਕਹਿੰਦਾ ਕਿਵੇਂ ਆ ਕੰਮ? ਕਹਿੰਦਾ ਕੀ ਪੁੱਛਦਾ? ਕਹਿੰਦਾ ਕਾਲੇ ਆਉਣ ਲੱਗ ਗਏ। ਕਹਿੰਦਾ ਆਏਂ ਨਹੀਂ ਕਿ ਕੰਮ ਚੱਲ ਗਿਆ। ਕਹਿੰਦਾ ਕੀ ਪੁੱਛਦਾ? ਕਹਿੰਦਾ ਕਾਲੇ ਆਉਣ ਲੱਗ ਗਏ ਮੇਰੇ ਤਾਂ। ਮਤਲਬ ਕੰਮ ਦਾ ਇੰਨਾ ਹੌਸਲਾ ਹੁੰਦਾ, ਵਾਕਈ ਕਾਲੇ ਆਉਣ ਲੱਗ ਜਾਂਦੇ ਆ। ਠੀਕ ਹੈ, ਅਸੀਂ ਵੀ ਉਦੋਂ ਬੱਸਾਂ ਤੇ ਹੁੰਦੇ ਸੀਗੇ, ਸਲਾਬਤਪੁਰੇ ਦੀ ਗੱਲ ਮੈਨੂੰ ਤਾਂ ਪਤਾ ਹੈ, ਕਿਉਂਕਿ ਅਸੀਂ ਨਾ ਉਦੋਂ ਬੱਸ ਤੇ ਕੰਡਕਟਰ ਹੁੰਦਾ ਸੀ ਮੇਰਾ, ਮੈਂ ਵੀ ਚੱਕ ਚਕਾ ਕੇ ਕੁੰਡੀ ਲਵਾ ਦੇਣੀ, ਕੁੰਡੀ ਲਾ ਲਾ, ਕੁੰਡੀ ਲਾ ਲਾ।